Motorcycle ਕੀ ਹੈ?
ਇਹ ਘਰ ਦੇ ਬਾਹਰੋਂ ਖੜੀ Motorcycle ਚੁੱਕ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਆ। ਜਿੱਦਾਂ ਹੀ ਇਹ Motorcycle ਸਟਾਰਟ ਕਰਕੇ ਤੋਰਨ ਦੀ ਕੋਸ਼ਿਸ਼ ਕਰਦਾ ਹੈ ਤੇ ਦੂਸਰੇ ਬੰਦੇ ਨੂੰ ਪਿੱਛੇ ਬਿਠਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸ ਦੇ ਪਿੱਛੇ ਹੀ ਜਿਹੜਾ ਬਾਈਕ ਦਾ ਮਾਲਕ ਹੈ ਉਹ ਆਵਾਜ਼ ਮਾਰਦਾ ਹੋਇਆ, "ਚੋਰ ਚੋਰ ਮੇਰਾ ਫੜੋ, ਬਾਈਕ ਲੈ ਗਏ, ਲੈ ਗਏ, ਮੇਰਾ ਬਾਈਕ ਲੈ ਗਏ।" ਤੇ ਫਿਰ ਨਾਲ ਹੀ ਜਦੋਂ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਦੀ ਬਾਈਕ ਦਾ ਜਿਹੜਾ ਕੰਟਰੋਲ ਉਹ ਗਵਾਚ ਜਾਂਦਾ ਹੈ ਤੇ ਨਾਲ ਹੀ ਬਾਈਕ ਇਹਦੀ ਡਿੱਗ ਜਾਂਦੀ ਹੈ ਤੇ ਉਸੇ ਵੇਲੇ ਇੱਕ ਬੰਦਾ ਜਿਹੜਾ ਭੱਜ ਜਾਂਦਾ ਹੈ ਤੇ ਦੂਜੇ ਬੰਦੇ ਨੂੰ ਉੱਥੇ ਖੜੇ ਐਕਟਿਵਾ ਵਾਲੇ ਫੜ ਲੈਂਦੇ ਨੇ ਤੇ ਉਹ ਕਹਿੰਦਾ ਹੈ ਕਿ ਮੈਨੂੰ ਨਾ ਮਾਰਿਓ, ਮੈਨੂੰ ਨਾ ਮਾਰਿਓ, ਮੇਰੀ ਲੱਤ ਤੇ ਸੱਟ ਲੱਗੀ ਹੈ। ਤੇ ਫਿਰ ਇਸੇ ਦੌਰਾਨ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਫਿਰ ਸਾਰੇ ਜਾਣੇ ਇਕੱਠੇ ਹੋ ਕੇ ਉਹਨੂੰ ਫੜ ਲੈਂਦੇ ਨੇ। ਤੇ ਤਸਵੀਰਾਂ ਤੁਹਾਡੀ ਸਕਰੀਨ ਉੱਤੇ ਆ, ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਘਰ ਦੇ ਬਾਹਰ ਖੜੀ ਜਿਹੜੀ ਬਾਈਕ ਸੀਗੀ ਉਹ ਚੋਰੀ ਕਰਨ ਆਏ ਸੀਗੇ ਇਹ, ਤੇ ਜਿਵੇਂ ਹੀ ਇਹ ਭੱਜਣ ਲੱਗਦੇ ਨੇ ਤੇ ਜਿਹੜਾ ਮਾਲਕ ਹੁੰਦਾ ਹੈ ਉਹ ਇਹਨਾਂ ਨੂੰ ਫੜ ਲੈਂਦਾ ਆ ਤੇ ਨਾਲ ਹੀ ਫਿਰ ਇਸ ਬੰਦੇ ਦੀ ਕੀ ਸੇਵਾ ਹੁੰਦੀ ਹੈ ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਹੀ ਸਕਦੇ ਹੋ। ਇਸ ਨੂੰ ਫੜ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਮੌਕੇ ਤੇ ਪੁਲਿਸ ਨੂੰ ਬੁਲਾ ਲਿਆ ਜਾਂਦਾ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਇਸ ਦੀ ਚੰਗੀ ਸੇਵਾ ਹੁੰਦੀ ਹੈ ਤੇ ਸੇਵਾ ਤੋਂ ਬਾਅਦ ਫਿਰ ਪੁਲਿਸ ਨੂੰ ਸੱਦ ਲਿਆ ਜਾਂਦਾ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੀ ਸਕਰੀਨ ਉੱਤੇ ਆ।
ਇਹ ਘਰ ਦੇ ਬਾਹਰ ਖੜੀ ਜਿਹੜੀ ਬਾਈਕ ਸੀਗੀ, ਉਹ ਚੱਕ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਜਿਵੇਂ ਹੀ ਇਹ ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਇਹਨਾਂ ਦੀ ਬਾਈਕ ਦਾ ਜਿਹੜਾ ਕੰਟਰੋਲ ਗਵਾਚ ਜਾਂਦਾ ਹੈ ਤੇ ਫਿਰ ਇਹ ਨਾਲ ਹੀ ਡਿੱਗ ਜਾਂਦੇ ਨੇ, ਬੁਰੀ ਤਰ੍ਹਾਂ ਡਿੱਗਦੇ ਨੇ। ਤਸਵੀਰਾਂ ਤੁਹਾਡੀ ਸਕਰੀਨ ਉੱਤੇ ਆ। ਇਹਨਾਂ ਨੂੰ ਘੇਰਾ ਪੈ ਜਾਂਦਾ ਹੈ। ਘੇਰਾ ਪਾ ਕੇ ਇੱਕ ਬੰਦਾ ਤਾਂ ਜਦ ਕਿ ਫਰਾਰ ਹੋ ਜਾਂਦਾ ਹੈ ਤੇ ਦੂਜਾ ਉੱਥੋਂ ਭੱਜ ਜਾ, ਦੂਜਾ ਉਸ ਦੂਜੇ ਨੂੰ ਫੜ ਲਿਆ ਜਾਂਦਾ ਹੈ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਪਰਨਾ ਲੈ ਕੇ ਬਹਾਨੇ ਜੇ ਮਾਰਦੇ ਨੇ ਉੱਥੇ ਖੜ ਕੇ ਤੇ ਫਿਰ ਜਿਵੇਂ ਹੀ ਮੌਕਾ ਮਿਲਦਾ ਹੈ, ਇੱਕ ਬੰਦਾ ਤੁਰ ਪੈਂਦਾ ਹੈ ਤੇ ਦੂਜਾ ਜਿਹੜਾ ਬਾਈਕ ਨੂੰ ਕਿੱਕ ਮਾਰ ਕੇ ਤੋਰ ਲੈਂਦਾ ਹੈ ਤੇ ਦੂਸਰੇ ਬੰਦੇ ਨੂੰ ਮਗਰ ਬਿਠਾ ਲੈਂਦਾ ਹੈ। ਤੇ ਫਿਰ ਜਿਵੇਂ ਹੀ ਅੱਗੇ ਤੁਰਦੇ ਨੇ ਬਾਈਕ ਲੈ ਕੇ ਤੇ ਐਕਟਿਵਾ ਵਾਲੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ ਤੇ ਇਹਨਾਂ ਦਾ ਬਾਈਕ ਦਾ ਕੰਟਰੋਲ ਗਵਾਚ ਜਾਂਦਾ ਹੈ ਤੇ ਨਾਲ ਹੀ ਇਹ ਡਿੱਗ ਜਾਂਦੇ ਨੇ। ਇੱਕ ਤਾਂ ਭੱਜ ਜਾਂਦਾ ਹੈ ਪਰਨੇ ਵਾਲਾ, ਜਿਹੜਾ ਕਿ ਦੂਜਾ ਹੈ ਜਿਹਨੇ ਹੁੱਡੀ ਪਾਈ ਹੋਈ ਹੈ, ਉਸ ਨੂੰ ਫੜ ਲਿਆ ਜਾਂਦਾ ਹੈ ਤੇ ਉਸ ਨੂੰ ਫੜ ਕੇ ਫਿਰ ਚੰਗੀ ਉਸ ਦੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਬਾਈਕ ਹੈ ਉਹ ਡਿੱਗ ਜਾਂਦਾ ਹੈ ਤੇ ਦੂਸਰੇ ਬੰਦਾ ਜਿਹੜਾ ਕਹਿੰਦਾ ਹੈ ਕਿ ਮੈਨੂੰ ਨਾ ਮਾਰਿਓ, ਮੈਨੂੰ ਨਾ ਮਾਰਿਓ, ਮੇਰੇ ਲੱਤ 'ਤੇ ਸੱਟ ਲੱਗੀ ਹੈ। ਤੇ ਫਿਰ ਇਹ ਫਿਰ ਦੁਬਾਰਾ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਫਿਰ ਇਹਨੂੰ ਫੜ ਲਿਆ ਜਾਂਦਾ ਹੈ ਤੇ ਫੜ ਕੇ ਫਿਰ ਇਸ ਦੀ ਚੰਗੀ ਸੇਵਾ ਹੁੰਦੀ ਹੈ। ਸੇਵਾ ਤੋਂ ਬਾਅਦ ਫਿਰ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਜਿਹੜੇ ਚੋਰ ਨੇ ਦਿਨ ਦਿਹਾੜੇ ਇਹਨਾਂ ਨੇ ਕੁਝ ਨਹੀਂ ਦੇਖਿਆ। ਦਿਨ ਦਿਹਾੜੇ ਜਿਹੜੀ ਕਿ ਗਲੀ ਚੱਲ ਰਹੀ ਹੁੰਦੀ ਹੈ, ਲੋਕ ਲੰਘ ਰਹੇ ਹੁੰਦੇ ਨੇ, ਇਹਨਾਂ ਨੇ ਉਸ ਗੱਲ ਦਾ ਵੀ ਲਿਹਾਜ਼ ਨਹੀਂ ਕੀਤਾ। ਘਰ ਦੇ ਬਾਹਰ ਖੜੀ ਜਿਹੜੀ ਬਾਈਕ ਇਹ ਬੇਖੌਫ ਤਰੀਕੇ ਦੇ ਨਾਲ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਨੇ ਅੱਤ ਵੀ ਬਹੁਤ ਚੁੱਕੀ ਹੋਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਜਿਹੜੇ ਲੁਟੇਰੇ ਆ, ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਫਿਰ ਆਹ ਦੇਖ ਲਓ, ਹੁਣ ਜਦੋਂ ਫੜੇ ਗਏ ਨੇ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਬਹਾਨੇ ਮਾਰਦਾ ਹੈ ਕਿ ਮੇਰੀ ਲੱਤ 'ਤੇ ਸੱਟ ਲੱਗੀ ਹੈ। ਤੇ ਫਿਰ ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਫਿਰ ਇਹਨੂੰ ਫੜ ਲਿਆ ਜਾਂਦਾ ਹੈ ਤੇ ਫਿਰ ਇਸ ਦੀ ਚੰਗੀ ਸੇਵਾ ਕੀਤੀ ਜਾਂਦੀ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੁਲਿਸ ਵੱਲੋਂ ਇਸ ਚੋਰ ਨੂੰ, ਦੂਜੇ ਚੋਰ ਨੂੰ ਫੜ ਲਿਆ ਜਾਂਦਾ ਹੈ ਤੇ ਇਸ ਨੂੰ ਥਾਣੇ ਲੈ ਕੇ ਜਾਇਆ ਜਾਂਦਾ ਹੈ। ਤੇ ਜਦਕਿ ਦੂਸਰਾ ਜਿਹੜਾ ਵਿਅਕਤੀ ਸੀਗਾ ਉਹ ਭੱਜ ਜਾਂਦਾ ਹੈ ਤੇ ਇਹ ਜਿਹੜਾ ਪਿਛਲਾ ਬੰਦਾ ਸੀਗਾ ਜਿਹੜਾ ਫੜਿਆ ਜਾਂਦਾ ਹੈ, ਉਹ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਇਹ ਕੌਣ ਸੀਗਾ ਬੰਦਾ, ਮੈਂ ਤਾਂ ਸਿਰਫ ਇਹਦਾ ਉਹਦੇ ਨਾਲ ਹੀ ਆਇਆ ਸੀਗਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ ਕਿੱਦਾਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਫਿਰ ਜਿੱਦਾਂ ਹੀ ਇਹਨਾਂ ਦੀ ਬਾਈਕ ਡਿੱਗਦੀ ਹੈ ਤੇ ਇਹਨਾਂ ਨੂੰ ਇੱਕ ਜਣੇ ਨੂੰ ਫੜਿਆ ਜਾਂਦਾ ਹੈ ਤੇ ਦੂਜਾ ਜਿਹੜਾ ਕਿ ਭੱਜ ਜਾਂਦਾ ਹੈ ਮੌਕੇ ਤੋਂ। ਆਹ ਦੇਖੋ, ਆਹ ਦੇਖੋ ਕਿੱਦਾਂ ਭੱਜਦੇ ਪਏ ਛੁਡਾ ਕੇ। ਆਹ ਦੇਖੋ, ਆਹ ਭੱਜ ਗਿਆ ਤੇ ਆਹ ਦੂਜਾ ਜਿਹੜਾ ਬੰਦਾ ਸੀ ਉਹ ਆ ਗਿਆ ਡਿੱਕੇ ਤੇ ਫਿਰ ਇਹਦੇ ਜੋ ਡਾਂਗ ਵਰਦੀ ਹੈ, ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੀ ਸਕਰੀਨ ਉੱਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖੋ ਆ ਕਿੱਦਾਂ ਫੜਿਆ ਗਿਆ। ਫੜੇ ਜਾਣ ਤੋਂ ਬਾਅਦ ਫਿਰ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਪੂਰਥਲੇ ਦੀਆਂ। ਕਪੂਰਥਲੇ ਦੀ ਇਹ ਵਾਰਦਾਤ ਆ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਕਪੂਰਥਲੇ ਦੀਆਂ ਦਿਖਾ ਰਹੇ ਹਾਂ। ਇਹ ਕਪੂਰਥਲੇ ਦੇ ਵਿੱਚ ਇੱਕ ਘਰ ਦੇ ਬਾਹਰੋਂ ਬਾਈਕ ਚੱਕ ਕੇ ਭੱਜਣ ਦੀ ਕੋਸ਼ਿਸ਼।